ਤੇ ਦੂਜੇ ਬੰਨੇ ਜਿਹੜਾ ਹੈਗਾ ਪ੍ਰਧਾਨ ਮੰਤਰੀ ਦੇ ਜਿਸ ਤਰੀਕੇ ਦੀ ਖਾਸ ਕਰਕੇ ਜਦੋਂ ਪਹਿਲੇ ਗੇੜ ਦੀਆਂ ਜਿਹੜੀਆਂ ਵੋਟਾਂ ਨੇ ਉਹ ਖਤਮ ਹੁੰਦੀਆਂ ਨੇ, ਉਸ ਤੋਂ ਬਾਅਦ ਸ਼ਬਦਾਵਲੀ ਜਿਹੜੀ ਕਾਫੀ ਚੇਂਜ ਹੋ ਗਈ, ਬਦਲੀ ਬਦਲੀ ਜਿਹੜੀ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਖਾਸ ਕਰਕੇ ਧਰੁਵੀਕਰਨ ਕਰਨ ਦੀਆਂ ਗੱਲਾਂ ਵੀ ਸਾਹਮਣੇ ਆ ਰਹੀਆਂ ਨੇ। ਸਰਦਾਰ avtar singh ਜੀ, ਕੀ ਕਹੋਗੇ? ਸਵਾਲਾਂ ਦੇ ਘੇਰੇ 'ਚ ਨੇ ਟਿੱਪਣੀਆਂ, ਦੂਜੇ ਬੰਨੇ ਕਈ ਜਿਹੜੇ ਆਪਾਂ ਕਹੀਏ ਕਿ ਐਕਸਪਰਟ ਹੈਗੇ ਉਹ ਇਹ ਕਹਿ ਰਹੇ ਨੇ ਕਿ ਇਹ ਭਾਰਤ ਦਾ ਪ੍ਰਧਾਨ ਮੰਤਰੀ ਨਹੀਂ, ਇਹ ਗੁਜਰਾਤ ਦੇ ਮੁੱਖ ਮੰਤਰੀ ਵਾਲੀ ਬੋਲੀ ਹੈ, ਕਿਉਂਕਿ ਇੱਕ ਉਹਨਾਂ ਦੇ ਵਿੱਚ ਬਦਲਾਅ ਆਇਆ ਸੀ। ਕਿਵੇਂ ਦੇਖਦੇ ਹੋ ਇਸ ਨੂੰ?
ਹਾਂਜੀ ਹਾਂਜੀ ਸੋ ਆਪਾਂ ਕਹਿ ਸਕਦੇ ਹਾਂ ਵੀ ਇਹ ਕਿਸੇ ਭਾਰਤ ਦੇ ਪ੍ਰਧਾਨ ਮੰਤਰੀ ਦੀ ਸਭ ਤੋਂ ਘਟੀਆ ਸਟੇਟਮੈਂਟ ਸੀ, ਹੈ ਨਾ।
ਹੂੰ
ਸੋ ਇਹ ਤੋਂ ਲੱਗਦਾ ਵੀ ਭਾਰਤ ਦਾ ਪ੍ਰਧਾਨ ਮੰਤਰੀ ਡਰਿਆ ਹੋਇਆ ਇੱਕ ਤਾਂ, ਤੇ ਦੂਜਾ ਕਮਜ਼ੋਰ ਹੈ ਨਾ।
ਹੂੰ
ਸੋ ਤੇ ਤੀਜਾ ਹੈਗਾ ਵੀ ਇਹੀ ਉਹਦੀ ਅਸਲੀਅਤ ਹੈ ਜਿਹੜਾ ਉਹ ਉਹਨਾਂ ਨੇ ਬੋਲਿਆ।
ਹੂੰ ਹੂੰ
ਅਸਲ 'ਚ ਹੁਣ ਤੱਕ ਜਿਹੜਾ ਪ੍ਰਧਾਨ ਮੰਤਰੀ ਬਣ ਕੇ ਬੜੀਆਂ ਸਿਧਾਂਤਕ ਗੱਲਾਂ ਬੰਦਾ ਕਰਦਾ ਰਿਹਾ, ਉਹ ਉਹ ਉਹਦੀਆਂ ਅਸਲੀ ਗੱਲਾਂ ਨਹੀਂ ਸੀ।
ਹੂੰ
ਚਾਹੇ ਮਨ ਕੀ ਬਾਤ ਹੋਵੇ, ਚਾਹੇ ਹੋਰ ਇੰਟਰਨੈਸ਼ਨਲ ਫੋਰਮਸ ਤੇ ਕਹਿਣਾ ਵੀ ਡੀਐਨਏ ਤਾਂ ਸਾਡੇ ਸਾਡਾ ਤਾਂ ਡੀਐਨਏ ਡੈਮੋਕ੍ਰੇਸੀ ਆ ਜਾਂ ਜਿਸ ਤਰ੍ਹਾਂ ਨਾ, ਉਹ ਸਾਰਾ ਕੁਛ ਹੈ ਜਿਹੜਾ ਉਹਦਾ ਪਾਜ ਉਘੜ ਗਿਆ ਹੋਇਆ।
ਹੂੰ ਹੂੰ ਜੀ ਜੀ ਹੂੰ
It means ਉਹ ਬਹੁਤ ਡਰੇ ਹੋਏ ਆ ਔਰ ਦੂਜਾ ਵੀ ਬਹੁਤ ਕਮਜ਼ੋਰ ਲੀਡਰ ਨੇ।
ਹੂੰ
ਸੋ ਜਿਹੜਾ ਕਮਜ਼ੋਰ ਲੀਡਰ ਹੁੰਦਾ ਉਹ ਬਿਲਕੁਲ ਡਰਿਆ ਹੋਇਆ ਹੁੰਦਾ। ਸੋ ਉਹਨਾਂ ਦੀਆਂ ਇਹ ਟਿੱਪਣੀਆਂ ਕਰਨੀਆਂ ਵੀ ਕਾਂਗਰਸ ਤਾਂ ਤੁਹਾਡੇ ਮੰਗਲ ਸੂਤਰ ਵੀ ਜਿਹੜੇ ਹੈਗੇ ਆ ਉਹ ਖਰੀਦ ਲਵੇਗੀ ਨਾ, ਵੀ ਉਹ ਤੁਸੀਂ ਮੰਗਲ ਸੂਤਰ ਵੀ ਤੁਹਾਡੇ ਖੋਹ ਲਵੇਗੀ, ਇਹ ਬਹੁਤ, ਕਿਉਂਕਿ ਮੰਗਲ ਸੂਤਰ ਆ ਜਿਹੜਾ ਹਿੰਦੂ ਔਰਤਾਂ ਦਾ ਇੱਕ ਪਵਿੱਤਰ ਜਿਹੜਾ ਸ਼ਗਨ ਮੰਨਿਆ ਜਾਂਦਾ ਹੈਗਾ, ਆਮ ਤੌਰ ਤੇ ਉਹ ਸੋਨੇ ਚੋਂ ਬਣਾਇਆ ਜਾਂਦਾ ਹੈਗਾ ਨਾ।
ਹੂੰ ਹੂੰ
ਹੁਣ ਮਤਲਬ ਕਿ ਇਹ ਇਹਦੇ ਬਾਰੇ ਤੁਸੀਂ ਦੱਸੋ, ਜਿਹੜਾ ਇਹਦੇ ਵਿਰੋਧ ਵਿੱਚ ਆ ਰਿਹਾ ਨਾ ਵੀ ਪੰਜ ਸਾਲ ਪਹਿਲਾਂ ਸੋਨਾ ਹੈ ਜਿਹੜਾ ਉਹ ਚਾਲੀ ਪੰਤਾਲੀ ਹਜ਼ਾਰ ਨੂੰ ਸੀ, ਇਸ ਵੇਲੇ ਪਝੱਤਰ ਹਜ਼ਾਰ ਨੂੰ ਹੋ ਗਿਆ, ਵੀ ਮੰਗਲ ਸੂਤਰ ਬਣਾਉਣ ਜੋਗੇ ਤਾਂ ਉੱਦਾਂ ਹੀ ਨਹੀਂ ਛੱਡੇ ਤੁਸੀਂ, ਹਨਾ।
ਹੂੰ ਹੂੰ ਜੀ ਜੀ
ਵੀ ਵੀ ਉਹ ਖੋਣਾ ਬਾਅਦ ਚੋਂ ਕੀ ਹੈ ਜਦੋਂ ਬਣਨੇ ਨਹੀਂ। ਹੁਣ ਇਹਨਾਂ ਪੰਜ ਸਾਲਾਂ 'ਚ ਹੀ ਸੋਨਾ ਇੰਨਾ ਮਹਿੰਗਾ ਹੋ ਗਿਆ ਵੀ ਕੀ ਕੋਈ ਖੋਲੂਗਾ, ਕਾਂਗਰਸ ਕੀ ਖੋਲੂਗੀ।
ਹੂੰ ਹੂੰ ਹੂੰ
ਦੂਜਾ ਹੈਗਾ ਜਿਹਨੂੰ ਉਹ ਆਧਾਰ ਬਣਾ ਰਹੇ ਹੈਗੇ ਆ, ਉਹ ਡਾਕਟਰ ਮਨਮੋਹਨ ਸਿੰਘ ਦੀ ਇੱਕ ਦੋ ਹਜ਼ਾਰ ਛੇ ਦਾ ਭਾਸ਼ਣ ਹੈਗਾ।
ਜੀ
ਡਾਕਟਰ ਮਨਮੋਹਨ ਸਿੰਘ ਨੇ ਬਹੁਤ ਹੀ ਇੱਕ ਵਧੀਆ ਢੰਗ ਨਾਲ ਜਦੋਂ ਉਹਨਾਂ ਨੇ ਆਪਣੇ ਉਸ ਵੇਲੇ ਦੇ ਇਕਨੋਮਿਕ ਪ੍ਰੋਸਪੈਕਟਸ ਨੂੰ ਲਿਆਂਦਾ, ਉਹ ਕਹਿੰਦੇ ਵੀ ਜਿਹੜੀ ਸਾਡੀ ਇਕਨੋਮੀ ਆ ਉਹ ਅਮੀਰਾਂ ਨੂੰ ਅਮੀਰ ਕਰ ਰਹੀ ਆ, ਉਹ ਗਰੀਬਾਂ ਨੂੰ ਅਮੀਰ ਨਹੀਂ ਕਰ ਰਹੀ।
ਹੂੰ ਹੂੰ
ਸੋ ਸਾਡਾ ਜਿਹੜਾ ਪੈਟਰਨ ਹੈਗਾ ਇਕਨੋਮੀ ਦਾ ਉਹ ਇਹ ਹੋਊਗਾ ਵੀ ਜਿਹੜੇ ਅੱਤ ਦੇ ਗਰੀਬ ਨੇ, ਦਲਿਤ ਨੇ, ਆਦੀਵਾਸੀ ਨੇ, ਮਿਨੋਰਿਟੀਜ਼ ਨੇ, ਜਾਂ ਜਿਹੜੇ ਬਿਹਾਈਂਡ ਦੀ ਲੈਵਲ, ਜਿਹੜੇ ਬਿਲੋ ਦੀ ਲੈਵਲ ਪਾਵਰਟੀ ਰਹਿ ਰਹੇ ਹੈਗੇ ਆ, ਉਹਨਾਂ ਸਾਰਿਆਂ ਨੂੰ ਸਾਡਾ ਇਹ ਹੈਗਾ ਵੀ ਉਹ ਪ੍ਰੋਸਪਰ ਕਰਨ ਵਾਲਾ ਹੋਵੇਗਾ।
ਜੀ ਹੂੰ
ਉਹਦੇ ਚੋਂ ਬਾਕੀ ਗੱਲਾਂ ਸਾਰੀਆਂ ਛੱਡ ਦਿੱਤੀਆਂ ਗਈਆਂ, ਇੱਕ ਮਿਨੋਰਿਟੀਜ਼ ਵਾਲਾ ਲੈ ਕੇ ਵੀ ਇਹ ਤਾਂ ਜੀ ਸਾਰਾ ਕੁਝ ਮੁਸਲਮਾਨਾਂ ਨੂੰ ਦੇਣਾ ਚਾਹੁੰਦੇ ਹੈਗੇ ਆ।
ਮੁਸਲਮਾਨਾਂ ਵਾਲਾ ਚੱਕ ਲਾ ਜੀ। ਹੂੰ ਹੂੰ ਜੀ ਜੀ
ਸੋ ਇਹ ਬਹੁਤ ਗਲਤ ਬਿਆਨਬਾਜ਼ੀ, ਐਨੀ ਹਲਕੀ ਬਿਆਨਬਾਜ਼ੀ ਭਾਰਤ ਦੇ ਕਿਸੇ ਪ੍ਰਧਾਨ ਮੰਤਰੀ ਨੇ ਨਹੀਂ ਕਰੀ, ਹੈ ਨਾ। ਹੁਣ ਤੁਸੀਂ ਦੇਖੋ ਵੀ ਰਾਹੁਲ ਗਾਂਧੀ ਤੇ ਜਿਹੜਾ ਉਹ ਇੱਕ ਤਰ੍ਹਾਂ ਨਾਲ ਉਹ ਅਟੈਕ ਕਰ ਰਹੇ ਨੇ ਵੀ ਇਹ ਇਹਨਾਂ ਨੇ ਸਾ ਤੁਹਾਡਾ ਵਿਰਾਸਤੀ ਟੈਸਟ ਲੈ ਲੈਣਾ ਜਾਂ ਸਾਰਾ ਕੁਛ ਆ ਜਿਹੜਾ ਉਹ ਤੁਹਾਡਾ ਖੋਹ ਲੈਣਾ ਹੈਗਾ।
ਹੂੰ ਹੂੰ
ਰਾਹੁਲ ਗਾਂਧੀ ਦਾ ਜਾਂ ਕਾਂਗਰਸ ਦੇ ਮੈਨੀਫੈਸਟੋ ਵੈਸੇ ਕਹਿੰਦੇ ਬਹੁਤ ਅੱਛਾ ਹੈ, ਜਿਨ੍ਹਾਂ ਨੇ ਪੜ੍ਹਿਆ ਵੀ ਕਾਫੀ ਅੱਛਾ ਮੈਨੀਫੈਸਟੋ ਲੈ ਕੇ ਆਏ ਹੈਗੇ ਆ।
ਜੀ ਜੀ
ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਇੰਡੀਆ ਦੀ ਇਕਨੋਮੀ ਪੰਜ ਦਸ ਪੰਜ ਦਸ ਲੋਕਾਂ ਦੇ ਹੱਥਾਂ ਵਿੱਚ ਨਹੀਂ ਹੋਣੀ ਚਾਹੀਦੀ, ਅਸਲ ਇਹੋ ਜਿਹਾ ਇਕਨੋਮਿਕ ਮਾਡਲ ਲਿਆਵਾਂਗੇ, ਇਹਨਾਂ ਸਾਰਿਆਂ ਦੀ ਇਨਵੈਸਟੀਗੇਸ਼ਨ ਕਰਾਂਗੇ ਵੀ ਇਹਨਾਂ ਕੋਲੋਂ ਕਿੱਥੋਂ ਪੈਸਾ ਆਇਆ, ਜਿਹੜੇ ਹਾਇਰ ਲੈਵਲ ਦੇ ਰਿਚ ਆ, ਜਿਹੜੇ ਦਸ ਪੰਦਰਾਂ ਬੰਦੇ ਦੇਸ਼ ਨੂੰ ਚਲਾ ਰਹੇ ਆ।
ਹੂੰ ਜੀ ਜੀ ਹੂੰ
ਵੀ ਇਕਨੋਮੀ ਦੀ ਵੰਡ ਇਸ ਤਰ੍ਹਾਂ ਹੋਊਗੀ ਵੀ ਇਹਨਾਂ ਤੋਂ ਫਿਰ ਉਹ ਜਿਹੜੀ ਐਕਸੈਸਿਵ ਮਨੀ ਆ ਉਹ ਲੈ ਕੇ ਗਰੀਬਾਂ ਵਿੱਚ ਵੰਡੀ ਜਾਊਗੀ।
ਹੂੰ
ਸੋ ਇਹ ਤਾਂ ਇੱਕ ਆਈਡੀਅਲ ਮੈਨੀਫੈਸਟੋ ਆ।
ਹੂੰ
ਇਹਨੂੰ ਇਹ ਕਹਿਣਾ ਵੀ ਤੁਹਾਤੋਂ ਸਾਰੇ ਜਿਹੜੇ ਪੈਸੇ ਆ ਜਾਂ ਸਾਰਾ ਕੁਝ ਖੋਹ ਲੈਣਾ, ਇਹ ਬਿਲਕੁਲ ਆਪਾਂ ਕਹਿ ਸਕਦੇ ਵੀ ਡਿਸਟੋਰਸ਼ਨ ਆਫ ਉਹਨਾਂ ਦਾ ਜਿਹੜਾ ਮੈਨੀਫੈਸਟੋ ਆ।
ਉਹ ਲੈ ਲੈ ਜਾ ਤੇ ਕੀ।